ਬਾਜ਼ਾਰ ਵਿੱਚ ਪੁਲਿਸ ਵਾਲੇ ਇੱਕ ਪਰਚੂਨ ਦੀ ਦੁਕਾਨ ਤੇ ਗੈਰ ਕਾਨੂੰਨੀ ਢੰਗ ਨਾਲ ਪੈਸਾ ਵਸੂਲ ਕਰ ਰਹੇ ਸੀ। ਇਹ ਸਭ ਕੁਝ ਉੱਥੇ ਦੁਕਾਨ ਤੇ ਬੈਠਾ ਇੱਕ ਭਿਖਾਰੀ ਦੇਖਦਾ ਹੈ ਤੇ ਉਹ ਪੁਲਿਸ ਵਾਲਿਆਂ ਨੂੰ ਆ ਕੇ ਰੋਕਣ ਲੱਗਦਾ ਹੈ। ਜਦੋਂ ਪੁਲਿਸ ਵਾਲੇ ਇਹ ਦੇਖਦੇ ਹਨ ਕਿ ਇੱਕ ਭਿਖਾਰੀ ਸਾਨੂੰ ਰੋਕ ਰਿਹਾ ਹੈ, ਤਾਂ ਉਹ ਉਸ ਨੂੰ ਕਾਨੂੰਨ ਸਿਖਾਉਣ ਲੱਗਦੇ ਹਨ। ਉਹ ਕਹਿੰਦੇ ਨੇ ਕਿ ਤੈਨੂੰ ਪਤਾ ਹੈ ਅਸੀਂ ਕੌਣ ਆ? ਅਸੀਂ ਇੱਕ ਮਿੰਟ ਵਿੱਚ ਤੈਨੂੰ ਹਵਾਲਾਤ ਵਿੱਚ ਬੰਦ ਕਰ ਦੇਵਾਂਗੇ। ਪਰ ਉਹ ਭਿਖਾਰੀ ਕਹਿੰਦਾ ਹੈ ਕਿ ਤੁਸੀਂ ਤਾਂ ਲੋਕਾਂ ਦੀ ਮਦਦ ਕਰਨ ਵਾਸਤੇ ਹੋ, ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਉਹ ਪੁਲਿਸ ਵਾਲੇ ਉਸ ਭਿਖਾਰੀ ਨੂੰ ਫੜ ਕੇ ਜਿਪਸੀ ਵਿੱਚ ਬਿਠਾ ਲੈਂਦੇ ਨੇ, ਪਰ ਉਦੋਂ ਹੀ ਉਹ ਭਿਖਾਰੀ ਆਪਣਾ I card ਕੱਢ ਕੇ ਪੁਲਿਸ ਵਾਲਿਆਂ ਨੂੰ ਦਿਖਾਉਂਦਾ ਹੈ, ਜਿਹਨੂੰ ਦੇਖ ਕੇ ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਹਨ ਤੇ ਸੋਚਦੇ ਹਨ ਕਿ ਇਹ ਇੱਥੇ ਕੀ ਕਰ ਰਿਹਾ ਹੈ। ਕੌਣ ਸੀ ਉਹ ਭਿਖਾਰੀ ਤੇ ਉਹ ਉੱਥੇ ਕੀ ਕਰ ਰਿਹਾ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਸਰਕਾਰੀ ਸਕੂਲ 'ਚ ਪੜ੍ਹਦਾ ਹੈ, ਜਿਸ ਦਾ ਨਾਮ ਅਮਰ ਹੈ। ਉਸ ਦਾ ਪਿਓ ਖੇਤੀਬਾੜੀ ਦਾ ਕੰਮ ਕਰਦਾ ਹੈ। ਅਮਰ ਸਕੂਲ ਵਿੱਚ ਪੜ੍ਹ ਰਿਹਾ ਹੈ ਤੇ ਪੜ੍ਹ ਲਿਖ ਕੇ ਇੱਕ ਵੱਡਾ ਅਫਸਰ ਬਣਨਾ ਚਾਹੁੰਦਾ ਹੈ। ਉਸ ਦਾ ਪਿਓ ਉਸ ਨੂੰ ਬਹੁਤ ਚੰਗੀਆਂ ਗੱਲਾਂ ਸਿਖਾਉਂਦਾ ਹੈ ਤੇ ਨਾਲ-ਨਾਲ ਉਸ ਦੀ ਪੜ੍ਹਾਈ ਵੀ ਜਾਰੀ ਰੱਖਦਾ ਹੈ। ਉਸ ਦਾ ਪਿਓ ਆਪ ਵੀ ਬਹੁਤ ਹੀ ਇਮਾਨਦਾਰ ਸੀ, ਇਸ ਲਈ ਉਹ ਆਪਣੇ ਪੁੱਤ ਨੂੰ ਵੀ ਇਮਾਨਦਾਰੀ ਦਾ ਸਬਕ ਸਿਖਾਉਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਅਮਰ ਆਪਣੀ ਸਕੂਲੀ ਪੜ੍ਹਾਈ ਪੂਰੀ ਕਰ ਲੈਂਦਾ ਹੈ ਅਤੇ ਉਹ ਗ੍ਰੈਜੂਏਸ਼ਨ ਵਿੱਚ ਦਾਖਲਾ ਲੈ ਲੈਂਦਾ ਹੈ। ਜਿਵੇਂ ਹੀ ਉਹ ਗ੍ਰੈਜੂਏਸ਼ਨ ਵਿੱਚ ਜਾਂਦਾ ਹੈ ਤਾਂ ਉੱਥੇ ਉਸ ਨੂੰ ਆਈਪੀਐਸ ਬਾਰੇ ਪਤਾ ਲੱਗਦਾ ਹੈ। ਇਸ ਲਈ ਉਹ ਯੂਪੀਐਸਸੀ ਦੀ ਤਿਆਰੀ ਕਰਨ ਲੱਗਦਾ ਹੈ। ਉਹ ਸੋਚਦਾ ਹੈ ਕਿ ਮੈਂ ਪੜ੍ਹ ਲਿਖ ਕੇ ਜ਼ਰੂਰ ਹੀ ਆਈਪੀਐਸ ਅਫਸਰ ਬਣਾਂਗਾ। ਉਹ ਇਹ ਗੱਲ ਆਪਣੇ ਪਿਓ ਨੂੰ ਵੀ ਦੱਸਦਾ ਹੈ ਕਿ ਮੈਂ ਇੱਕ ਆਈਪੀਐਸ ਅਫਸਰ ਬਣਨਾ ਚਾਹੁੰਦਾ ਹਾਂ, ਇਸ ਨਾਲ ਮੈਂ ਸਮਾਜ ਵਿੱਚ ਹੋ ਰਹੇ ਗਲਤ ਕੰਮਾਂ ਨੂੰ ਰੋਕ ਸਕਦਾ ਹਾਂ। ਹੁਣ ਅਮਰ ਦਿਨ ਰਾਤ ਮਿਹਨਤ ਕਰਦਾ ਹੈ। ਉਹ ਆਪਣੀ ਗ੍ਰੈਜੂਏਸ਼ਨ ਦੇ ਨਾਲ-ਨਾਲ ਯੂਪੀਐਸਸੀ ਦੀ ਤਿਆਰੀ ਵੀ ਕਰਨ ਲੱਗ ਜਾਂਦਾ ਹੈ। ਹੌਲੀ-ਹੌਲੀ ਉਸ ਦੀ ਗ੍ਰੈਜੂਏਸ਼ਨ ਪੂਰੀ ਹੋ ਜਾਂਦੀ ਹੈ ਤੇ ਜਿਵੇਂ ਹੀ ਉਸ ਦੀ ਗ੍ਰੈਜੂਏਸ਼ਨ ਪੂਰੀ ਹੁੰਦੀ ਹੈ ਤਾਂ ਉਹ ਯੂਪੀਐਸਸੀ ਦੀ ਤਿਆਰੀ ਕਰਨ ਲਈ ਦਿੱਲੀ ਜਾਂਦਾ ਹੈ। ਉਹ ਦਿੱਲੀ ਵਿੱਚ ਜਾ ਕੇ ਯੂਪੀਐਸਸੀ ਦੀ ਤਿਆਰੀ ਕਰਨ ਲੱਗਦਾ ਹੈ। ਉਹ ਉੱਥੋਂ ਹੀ ਕੋਚਿੰਗ ਲੈਣ ਲੱਗਦਾ ਹੈ। ਉਸ ਦਾ ਪਿਓ ਉਸ ਨੂੰ ਪੈਸੇ ਭੇਜਦਾ ਰਹਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਦਿਨ ਰਾਤ ਮਿਹਨਤ ਕਰ ਤੇ ਮਿਹਨਤ ਕਰਕੇ ਆਪਣਾ ਲਕਸ਼ ਪ੍ਰਾਪਤ ਕਰ ਲੈ, ਕਿਉਂਕਿ ਉਹ ਵੀ ਚਾਹੁੰਦਾ ਸੀ ਕਿ ਉਹ ਇੱਕ ਵੱਡਾ ਅਫਸਰ ਬਣੇ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਸਮੇਂ ਦੇ ਨਾਲ ਉਸਦਾ ਯੂਪੀਐਸਸੀ ਦਾ ਟੈਸਟ ਕਲੀਅਰ ਹੋ ਜਾਂਦਾ ਹੈ। ਉਹਨੇ ਚੰਗੇ ਨੰਬਰਾਂ ਨਾਲ ਯੂਪੀਐਸਸੀ ਦਾ ਟੈਸਟ ਕਲੀਅਰ ਕਰ ਲਿਆ ਸੀ। ਜਦੋਂ ਇਹ ਗੱਲ ਉਹਦੇ ਪਿਓ ਨੂੰ ਪਤਾ ਲੱਗਦੀ ਹੈ ਤਾਂ ਉਹ ਬਹੁਤ ਹੀ ਖੁਸ਼ ਹੁੰਦਾ ਹੈ ਕਿ ਮੇਰਾ ਪੁੱਤ ਹੁਣ ਇੱਕ ਵੱਡਾ ਅਫਸਰ ਬਣ ਗਿਆ ਹੈ। ਜਦੋਂ ਅਮਰ ਪਿੰਡ ਆਉਂਦਾ ਹੈ ਤਾਂ ਪਿੰਡ ਦੇ ਲੋਕ ਉਸ ਦਾ ਬਹੁਤ ਸਵਾਗਤ ਕਰਦੇ ਹਨ। ਉਹ ਕੁਝ ਦਿਨ ਆਪਣੇ ਪਿੰਡ 'ਚ ਹੀ ਰਹਿੰਦਾ ਹੈ। ਉਸ ਤੋਂ ਬਾਅਦ ਉਹ ਆਪਣੀ ਟ੍ਰੇਨਿੰਗ ਤੇ ਚਲਾ ਜਾਂਦਾ ਹੈ, ਟ੍ਰੇਨਿੰਗ ਲੈਣ ਲੱਗ ਜਾਂਦਾ ਹੈ ਤੇ ਜਿਵੇਂ ਹੀ ਉਸ ਦੀ ਟ੍ਰੇਨਿੰਗ ਪੂਰੀ ਹੁੰਦੀ ਹੈ, ਉਸ ਦੀ ਪੋਸਟਿੰਗ ਇੱਕ ਜ਼ਿਲ੍ਹੇ ਵਿੱਚ ਹੋ ਜਾਂਦੀ ਹੈ।
ਉੱਥੇ ਉਹ ਇਮਾਨਦਾਰੀ ਤੇ ਮਿਹਨਤ ਨਾਲ ਆਪਣਾ ਕੰਮ ਕਰਨ ਲੱਗਦਾ ਹੈ। ਇੱਕ ਵਾਰੀ ਉਹ ਕਿਸੇ ਵੱਡੇ ਲੀਡਰ ਦੇ ਘੁਟਾਲੇ ਦਾ ਪਰਦਾਫਾਸ਼ ਕਰ ਦਿੰਦਾ ਹੈ। ਲੀਡਰ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ। ਉਹ ਅਮਰ ਨੂੰ ਸਮਝਾਉਣ ਲਈ ਉਸਦੇ ਦਫ਼ਤਰ ਵਿੱਚ ਜਾਂਦਾ ਹੈ, ਪਰ ਅਮਰ ਦੇ ਉੱਤੇ ਉਸ ਲੀਡਰ ਦੀਆਂ ਧਮਕੀਆਂ ਦਾ ਕੋਈ ਅਸਰ ਨਹੀਂ ਹੁੰਦਾ। ਉਹ ਕਹਿੰਦਾ ਹੈ ਕਿ ਮੈਂ ਇਮਾਨਦਾਰੀ ਨਾਲ ਕੰਮ ਕਰਾਂਗਾ, ਜਿੱਥੇ ਮੈਂ ਰਹਿਣਾ ਉੱਥੇ ਬੇਈਮਾਨ ਲੋਕਾਂ ਦੀ ਕੋਈ ਥਾਂ ਨਹੀਂ, ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਸੁਧਰ ਜਾਓ। ਪਰ ਇਹ ਗੱਲ ਉਸ ਲੀਡਰ ਨੂੰ ਚੁੱਭ ਜਾਂਦੀ ਹੈ। ਉਹ ਆਪਣੀ ਕੁਰਸੀ ਦਾ ਫਾਇਦਾ ਚੱਕਦਾ ਹੋਇਆ ਅਮਰ ਦਾ ਟਰਾਂਸਫਰ ਦੂਰ ਇੱਕ ਦੂਜੇ ਜ਼ਿਲ੍ਹੇ ਵਿੱਚ ਕਰਵਾ ਦਿੰਦਾ ਹੈ। ਇਸ ਗੱਲ ਦਾ ਅਮਰ ਉੱਤੇ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਅਕਸਰ ਹੀ ਉਸਦਾ ਆਪਣੇ ਕੰਮ ਦੌਰਾਨ ਅਜਿਹੇ ਲੋਕਾਂ ਨਾਲ ਹੀ ਸਾਹਮਣਾ ਹੁੰਦਾ ਸੀ। ਹੁਣ ਉਸਦੀ ਪੋਸਟਿੰਗ ਇੱਕ ਹੋਰ ਜ਼ਿਲ੍ਹੇ ਵਿੱਚ ਕਰਵਾ ਦਿੱਤੀ ਜਾਂਦੀ ਹੈ, ਜਿੱਥੇ ਜਾ ਕੇ ਉਹ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਹੈ ਤੇ ਭ੍ਰਿਸ਼ਟਾਚਾਰ ਤੇ ਬੇਈਮਾਨੀ ਨੂੰ ਬਿਲਕੁਲ ਹੀ ਬੰਦ ਕਰਵਾ ਦਿੰਦਾ ਹੈ। ਹੁਣ ਇਹ ਗੱਲ ਸਾਰੇ ਜ਼ਿਲ੍ਹੇ ਵਿੱਚ ਫੈਲ ਗਈ ਸੀ ਕਿ ਜਿਹੜਾ ਨਵਾਂ SP ਆਇਆ ਉਹ ਬੜਾ ਹੀ ਇਮਾਨਦਾਰ ਹੈ। ਇਹ ਗੱਲ ਉੱਥੋਂ ਦੇ ਲੋਕਲ ਦੁਕਾਨਦਾਰ ਵੀ ਸੁਣ ਲੈਂਦੇ ਹਨ, ਜਿਨ੍ਹਾਂ ਨੂੰ ਬੜੀ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਆਪਣਾ ਇੱਕ ਸ਼ਿਕਾਇਤ ਪੱਤਰ ਲਿਖ ਕੇ SP ਸਾਹਿਬ ਨੂੰ ਦੇ ਦਿੰਦੇ ਹਨ। ਜਿਵੇਂ ਹੀ ਉਹ ਸ਼ਿਕਾਇਤ ਪੱਤਰ ਨੂੰ SP ਸਾਹਿਬ ਪੜ੍ਹਦੇ ਹਨ ਤਾਂ ਉਹਨਾਂ ਨੂੰ ਬਹੁਤ ਬੁਰਾ ਲੱਗਦਾ ਹੈ, ਕਿਉਂਕਿ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਕੁਝ ਪੁਲਿਸ ਅਫਸਰ ਨਜਾਇਜ਼ ਰੂਪ ਵਿੱਚ ਦੁਕਾਨਦਾਰਾਂ ਤੋਂ ਪੈਸੇ ਵਸੂਲਦੇ ਨੇ। ਪਹਿਲਾਂ SP ਸਾਹਿਬ ਨੂੰ ਬਹੁਤ ਗੁੱਸਾ ਆਉਂਦਾ ਹੈ। ਫਿਰ ਉਹ ਸੋਚਦੇ ਨੇ ਕਿ ਕਿਤੇ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰਨ ਲਈ ਇਹ ਕਿਸੇ ਦੀ ਚਾਲ ਨਾ ਹੋਵੇ। ਇਸ ਲਈ SP ਸਾਹਿਬ ਸਾਰੇ ਥਾਣਿਆਂ ਦੇ ਇੰਚਾਰਜਾਂ ਦੀ ਇੱਕ ਮੀਟਿੰਗ ਬੁਲਾਉਂਦੇ ਹਨ। ਜਦੋਂ ਸਾਰੇ ਮੀਟਿੰਗ ਵਿੱਚ ਪਹੁੰਚਦੇ ਹਨ ਤਾਂ SP ਸਾਹਿਬ ਇਸ ਗੱਲ ਉੱਤੇ ਵਿਚਾਰ ਵਟਾਂਦਰਾ ਕਰਦੇ ਨੇ ਅਤੇ ਉਹਨਾਂ ਨੂੰ ਪੁੱਛਦੇ ਨੇ ਕਿ ਕੀ ਤੁਹਾਡੇ ਵਿੱਚੋਂ ਕੋਈ ਵੀ ਦੁਕਾਨਦਾਰਾਂ ਤੋਂ ਨਜਾਇਜ਼ ਰੂਪ ਵਿੱਚ ਵਸੂਲੀ ਕਰਦਾ ਹੈ? ਉੱਥੇ ਜਿੰਨੇ ਵੀ ਪੁਲਿਸ ਵਾਲੇ ਸੀ, ਉਹ ਸਾਰੇ ਸਾਫ਼-ਸਾਫ਼ ਮਨਾ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਤਾਂ ਆਪ ਤੁਹਾਡੀ ਤਰ੍ਹਾਂ ਹੀ ਕੰਮ ਕਰਦੇ ਹਾਂ, ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਅਸੀਂ ਵੀ ਬਹੁਤ ਹੀ ਇਮਾਨਦਾਰ ਹਾਂ। ਉਹ ਕਹਿੰਦੇ ਹਨ ਕਿ ਤੁਸੀਂ ਬਾਜ਼ਾਰ ਵਿੱਚ ਜਾ ਕੇ ਕਿਸੇ ਤੋਂ ਵੀ ਪੁੱਛ ਸਕਦੇ ਹੋ। ਇਹ ਸਭ ਕੁਝ ਸੁਣ ਕੇ SP ਸਾਹਿਬ ਨੂੰ ਵਿਸ਼ਵਾਸ ਹੋ ਜਾਂਦਾ ਹੈ। ਉਹ ਸੋਚਦੇ ਨੇ ਕਿ ਹੋ ਸਕਦਾ ਹੈ ਕਿਸੇ ਨੇ ਜਾਣਬੁੱਝ ਕੇ ਹੀ ਸ਼ਿਕਾਇਤ ਕੀਤੀ ਹੋਵੇ ਤਾਂ ਜੋ ਪੁਲਿਸ ਨੂੰ ਬਦਨਾਮ ਕੀਤਾ ਜਾਵੇ। SP ਸਾਹਿਬ ਇਸ ਗੱਲ ਨੂੰ ਉੱਥੇ ਹੀ ਛੱਡ ਕੇ ਆਪਣੇ ਕੰਮ ਤੇ ਲੱਗ ਜਾਂਦੇ ਹਨ। ਪਰ ਥੋੜ੍ਹੇ ਦਿਨਾਂ ਬਾਅਦ ਇੱਕ ਹੋਰ ਇਸੇ ਤਰ੍ਹਾਂ ਦੀ ਸ਼ਿਕਾਇਤ SP ਸਾਹਿਬ ਦੇ ਕੋਲ ਆਉਂਦੀ ਹੈ। ਇਸ ਵਾਰੀ SP ਸਾਹਿਬ ਸ਼ਿਕਾਇਤ ਦੇਖਣ ਤੋਂ ਬਾਅਦ ਆਪ ਹੀ ਇਸ ਗੱਲ ਦੀ ਜਾਂਚ ਪੜਤਾਲ ਕਰਨ ਬਾਰੇ ਸੋਚਦੇ ਨੇ। ਇਸ ਤੋਂ ਬਾਅਦ ਉਹ ਆਪਣੀ ਇੱਕ ਟੀਮ ਤਿਆਰ ਕਰਦੇ ਨੇ। ਜਦੋਂ ਉਹ ਕਾਰ ਉੱਤੇ ਜਾਣ ਲੱਗਦੇ ਨੇ ਤਾਂ ਰਸਤੇ ਵਿੱਚ ਉਹਨਾਂ ਨੂੰ ਖਿਆਲ ਆਉਂਦਾ ਹੈ ਕਿ ਹੋ ਸਕਦਾ ਹੈ ਜੋ ਮੈਂਬਰ ਟੀਮ ਵਿੱਚ ਹਨ ਉਹ ਵੀ ਉਹਨਾਂ ਦੇ ਨਾਲ ਹੀ ਮਿਲੇ ਹੋਣ ਅਤੇ ਉਹਨਾਂ ਨੂੰ ਉਹ ਇਸ ਸਭ ਬਾਰੇ ਪਹਿਲਾਂ ਹੀ ਦੱਸ ਦੇਣ ਕਿ ਅਸੀਂ ਛਾਪਾ ਮਾਰ ਰਹੇ ਹਾਂ। ਇਹ ਸਭ ਕੁਝ ਸੋਚ ਕੇ ਐਸਪੀ ਸਾਹਿਬ ਡਰਾਈਵਰ ਨੂੰ ਕਾਰ ਰੋਕਣ ਲਈ ਕਹਿੰਦੇ ਨੇ। ਉਹ ਕੁਝ ਦੇਰ ਸੋਚਦੇ ਹਨ। ਥੋੜ੍ਹੀ ਦੇਰ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਡਰਾਈਵਰ ਨੂੰ ਕਹਿੰਦੇ ਨੇ ਕਿ ਅੱਜ ਅਸੀਂ ਕਿਤੇ ਨਹੀਂ ਜਾ ਰਹੇ, ਤੁਸੀਂ ਕਾਰ ਵਾਪਸ ਆਪਣੇ ਦਫ਼ਤਰ ਹੀ ਲੈ ਚੱਲਦੇ ਹਾਂ। ਹੁਣ ਐਸਪੀ ਸਾਹਿਬ ਵਾਪਸ ਆਪਣੇ ਦਫ਼ਤਰ ਵਿੱਚ ਆ ਗਏ ਸੀ। ਉਹ ਉੱਥੇ ਜਾ ਕੇ ਬੈਠ ਜਾਂਦੇ ਨੇ ਤੇ ਇਸ ਸਭ ਬਾਰੇ ਸੋਚਣ ਲੱਗਦੇ ਨੇ ਕਿ ਕਿਸ ਤਰ੍ਹਾਂ ਇਹਨਾਂ ਦਾ ਪਰਦਾਫਾਸ਼ ਕੀਤਾ ਜਾਵੇ, ਰੰਗੇ ਹੱਥੀਂ ਉਹਨਾਂ ਨੂੰ ਫੜਿਆ ਜਾਵੇ। ਸੋਚਦੇ ਸੋਚਦੇ ਉਹਨਾਂ ਦੇ ਦਿਮਾਗ ਵਿੱਚ ਇੱਕ ਖਿਆਲ ਆਉਂਦਾ ਹੈ। ਉਹ ਦਫ਼ਤਰ ਤੋਂ ਛੁੱਟੀ ਲੈਂਦੇ ਨੇ ਤੇ ਕਹਿੰਦੇ ਨੇ ਕਿ ਮੈਂ ਆਪਣੇ ਪਿੰਡ ਜਾ ਰਿਹਾ, ਮੈਨੂੰ ਇੱਕ ਬਹੁਤ ਜ਼ਰੂਰੀ ਕੰਮ ਆ ਗਿਆ। ਉਹ ਆਪਣੇ ਪਿੰਡ ਚਲੇ ਜਾਂਦੇ ਨੇ। ਦੋ ਦਿਨ ਆਪਣੇ ਘਰ ਰਹਿੰਦੇ ਨੇ ਤੇ ਸਾਰੀ ਸਮੱਸਿਆ ਬਾਰੇ ਆਪਣੇ ਪਿਤਾ ਜੀ ਨਾਲ ਗੱਲ ਕਰਦੇ ਹਨ। ਇਸ ਤੇ ਉਹਨਾਂ ਦੇ ਪਿਤਾ ਜੀ ਕਹਿੰਦੇ ਨੇ ਕਿ ਤੈਨੂੰ ਖੁਦ ਹੀ ਇਸ ਕੰਮ ਇਸ ਉੱਤੇ ਕੰਮ ਕਰਨਾ ਪਵੇਗਾ, ਤੈਨੂੰ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਣੇ ਪਿਓ ਨਾਲ ਗੱਲਬਾਤ ਕਰਨ ਤੋਂ ਬਾਅਦ ਐਸਪੀ ਸਾਹਿਬ ਵਾਪਸ ਆ ਜਾਂਦੇ ਨੇ। ਉਹ ਰਸਤੇ ਵਿੱਚ ਹੀ ਇੱਕ ਭਿਖਾਰੀ ਦਾ ਭੇਸ ਬਣਾਉਂਦੇ ਨੇ ਤੇ ਬਾਜ਼ਾਰ ਵਿੱਚ ਚਲੇ ਜਾਂਦੇ ਨੇ। ਉਹ ਇੱਧਰ ਉੱਧਰ ਬਾਜ਼ਾਰ ਵਿੱਚ ਘੁੰਮ ਰਹੇ ਸਨ, ਕਿਉਂਕਿ ਹੁਣ ਐਸਪੀ ਸਾਹਿਬ ਸ਼ਹਿਰ ਵਿੱਚ ਨਹੀਂ ਸੀ, ਇਸ ਲਈ ਜਿਹੜੇ ਪੁਲਿਸ ਵਾਲੇ ਇਹ ਨਜਾਇਜ਼ ਰੂਪ ਵਿੱਚ ਪੈਸੇ ਵਸੂਲਦੇ ਸਨ, ਉਹ ਸ਼ਰੇਆਮ ਹੀ ਇਹ ਸਭ ਕੁਝ ਕਰਨ ਲੱਗ ਗਏ ਸੀ। ਉਹਨਾਂ ਨੂੰ ਹੁਣ ਕਿਸੇ ਗੱਲ ਦਾ ਕੋਈ ਡਰ ਨਹੀਂ ਸੀ, ਕਿਉਂਕਿ ਐਸਪੀ ਸਾਹਿਬ ਤਾਂ ਹੈ ਹੀ ਨਹੀਂ ਸੀ ਸ਼ਹਿਰ ਵਿੱਚ। ਐਸਪੀ ਸਾਹਿਬ ਇਸੇ ਤਰ੍ਹਾਂ ਘੁੰਮਦੇ ਘੁੰਮਦੇ ਪਰਚੂਨ ਦੀ ਦੁਕਾਨ ਦੇ ਨੇੜੇ ਆ ਕੇ ਬੈਠ ਜਾਂਦੇ ਨੇ। ਉਹ ਆਸੇ-ਪਾਸੇ ਦੀਆਂ ਦੁਕਾਨਾਂ ਉੱਤੇ ਵੀ ਨਿਗਾਹ ਰੱਖਦੇ ਹਨ। ਉਹਨਾਂ ਨੂੰ ਕੋਈ ਵੀ ਪੁਲਿਸ ਵਾਲਾ ਉੱਥੇ ਦਿਖਾਈ ਨਹੀਂ ਦਿੰਦਾ। ਉਹ ਸੋਚਦੇ ਹਨ ਕਿ ਇਹ ਸਭ ਬੇਕਾਰ ਜਿਹੀਆਂ ਸ਼ਿਕਾਇਤਾਂ ਸੀ ਜੋ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰਨ ਲਈ ਦਿੱਤੀਆਂ ਗਈਆਂ ਸਨ, ਇਹਨਾਂ ਵਿੱਚ ਕੋਈ ਵੀ ਸੱਚਾਈ ਨਹੀਂ ਲੱਗ ਰਹੀ। ਪਰ ਫਿਰ ਉਹ ਸੋਚਦੇ ਨੇ ਕਿ ਮੈਂ ਇੱਕ ਦੋ ਦਿਨ ਇਸੇ ਤਰ੍ਹਾਂ ਕੰਮ ਕਰਾਂਗਾ, ਜਦੋਂ ਤੱਕ ਪੂਰੀ ਗੱਲ ਕਲੀਅਰ ਨਹੀਂ ਹੋ ਜਾਵੇਗੀ, ਉਸ ਤੋਂ ਬਾਅਦ ਹੀ ਮੈਂ ਆਪਣਾ ਕੋਈ ਫੈਸਲਾ ਲਵਾਂਗਾ। ਉਹ ਸ਼ਹਿਰ ਵਿੱਚ ਇੱਕ ਕਿਰਾਏ ਤੇ ਕਮਰਾ ਲੈਂਦੇ ਹਨ ਅਤੇ ਰਾਤ ਨੂੰ ਉਸ ਕਮਰੇ ਵਿੱਚ ਹੀ ਰਹਿੰਦੇ ਹਨ। ਅਗਲੇ ਦਿਨ ਸਵੇਰੇ ਉੱਠ ਕੇ ਫਿਰ ਭਿਖਾਰੀ ਦਾ ਭੇਸ ਬਣਾ ਲੈਂਦੇ ਹਨ ਤੇ ਬਾਜ਼ਾਰ ਵਿੱਚ ਇੱਧਰ-ਉੱਧਰ ਘੁੰਮਣ ਲੱਗਦੇ ਹਨ। ਉਹ ਘੁੰਮਦੇ-ਘੁੰਮਦੇ ਮੇਨ ਬਾਜ਼ਾਰ ਵਿੱਚ ਪਹੁੰਚ ਗਏ ਸੀ ਤੇ ਉੱਥੇ ਜਾ ਕੇ ਬੈਠ ਜਾਂਦੇ ਨੇ। ਉਦੋਂ ਹੀ ਉਹਨਾਂ ਨੂੰ ਦੂਰੋਂ ਇੱਕ ਪੁਲਿਸ ਦੀ ਗੱਡੀ ਦਿਖਾਈ ਦਿੰਦੀ ਹੈ। ਕਾਰ ਨੂੰ ਦੇਖ ਕੇ ਉਹ ਸੋਚਦੇ ਹਨ ਕਿ ਇਹ ਜ਼ਰੂਰ ਹੀ ਲੋਕਾਂ ਤੋਂ ਪੈਸੇ ਲੈਣ ਵਾਸਤੇ ਆ ਰਹੇ ਹੈ, ਅੱਜ ਮੈਂ ਇਹਨਾਂ ਨੂੰ ਰੰਗੇ ਹੱਥੀਂ ਫੜ ਲਵਾਂਗਾ। ਪੁਲਿਸ ਦੀ ਕਾਰ ਇੱਕ ਬਹੁਤ ਵੱਡੀ ਦੁਕਾਨ ਦੇ ਸਾਹਮਣੇ ਆ ਕੇ ਰੁਕਦੀ ਹੈ ਤੇ ਦੋ ਪੁਲਿਸ ਵਾਲੇ ਕਾਰ ਵਿੱਚੋਂ ਉਤਰ ਕੇ ਦੁਕਾਨ ਦੇ ਅੰਦਰ ਚਲੇ ਜਾਂਦੇ ਹਨ। ਐਸਪੀ ਸਾਹਿਬ ਦੁਕਾਨ ਦੇ ਦੂਜੇ ਪਾਸੇ ਫੁੱਟਪਾਥ ਉੱਤੇ ਬੈਠੇ ਹੋਏ ਸੀ। ਉਹ ਸਭ ਕੁਝ ਦੇਖ ਰਹੇ ਸੀ। ਉਹ ਦੇਖਣ ਵਿੱਚ ਬਿਲਕੁਲ ਹੀ ਭਿਖਾਰੀ ਲੱਗ ਰਹੇ ਸੀ। ਪੁਲਿਸ ਵਾਲੇ ਦੁਕਾਨ ਉੱਤੇ ਜਾ ਕੇ ਵਸੂਲੀ ਕਰਨ ਲੱਗਦੇ ਹਨ। ਦੁਕਾਨਦਾਰ ਉਹਨਾਂ ਨੂੰ ਥੋੜ੍ਹੇ ਜਿਹੇ ਘੱਟ ਰੁਪਏ ਦੇ ਰਿਹਾ ਸੀ। ਇਹ ਸਭ ਕੁਝ ਦੇਖ ਕੇ ਪੁਲਿਸ ਵਾਲੇ ਦੁਕਾਨਦਾਰ ਨੂੰ ਧਮਕਾਉਣ ਲੱਗਦੇ ਹਨ।
ਇੰਨੇ ਵਿੱਚ ਹੀ SP ਸਾਹਿਬ, ਜੋ ਕਿ ਭਿਖਾਰੀ ਦੇ ਰੂਪ ਵਿੱਚ ਉੱਥੇ ਬੈਠੇ ਹੋਏ ਸੀ, ਉਹ ਦੁਕਾਨ ਦਾ ਉੱਤੇ ਆ ਜਾਂਦੇ ਨੇ। ਉਹ ਆ ਕੇ ਪੁਲਿਸ ਵਾਲਿਆਂ ਨੂੰ ਕਹਿਣ ਲੱਗਦੇ ਹਨ ਕਿ ਤੁਸੀਂ ਇਹ ਸਭ ਕੁਝ ਕੀ ਕਰ ਰਹੇ ਹੋ? ਇਹ ਕਰਨਾ ਠੀਕ ਨਹੀਂ ਹੈ। ਜਦੋਂ ਪੁਲਿਸ ਵਾਲੇ ਇਹ ਦੇਖਦੇ ਹਨ ਕਿ ਇੱਕ ਭਿਖਾਰੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹ ਉਲਟਾ ਉਹਨੂੰ ਧਮਕਾਉਣ ਲੱਗਦੇ ਹਨ। ਉਹ ਭਿਖਾਰੀ ਨੂੰ ਕਹਿੰਦੇ ਨੇ ਕਿ ਤੈਨੂੰ ਪਤਾ ਹੈ ਤੂੰ ਕਿਹਦੇ ਨਾਲ ਗੱਲ ਕਰ ਰਿਹਾ ਹੈ? ਅਸੀਂ ਪੁਲਿਸ ਵਾਲੇ ਹਾਂ, ਜੇ ਅਸੀਂ ਚਾਹੀਏ ਤਾਂ ਤੈਨੂੰ ਹੁਣੇ ਹੀ ਹਵਾਲਾਤ ਵਿੱਚ ਬੰਦ ਕਰ ਸਕਦੇ ਹਾਂ। ਇਹ ਸੁਣ ਕੇ ਭਿਖਾਰੀ ਦੇ ਰੂਪ ਵਿੱਚ ਜੋ SP ਸਾਹਿਬ ਸੀ, ਉਹ ਉਹਨਾਂ ਨੂੰ ਕਹਿੰਦਾ ਹੈ ਕਿ ਇਹ ਸਭ ਕੁਝ ਤਾਂ ਠੀਕ ਹੈ, ਪਰ ਤੁਸੀਂ ਮੈਨੂੰ ਬਿਨਾਂ ਗੱਲ ਤੋਂ ਹਵਾਲਾਤ ਵਿੱਚ ਬੰਦ ਨਹੀਂ ਕਰ ਸਕਦੇ। ਮੈਂ ਕੋਈ ਵੀ ਗਲਤ ਕੰਮ ਨਹੀਂ ਕੀਤਾ। ਮੈਂ ਸਿਰਫ ਇਹੀ ਕਿਹਾ ਕਿ ਤੁਹਾਡਾ ਕੰਮ ਲੋਕਾਂ ਦੀ ਭਲਾਈ ਕਰਨਾ ਹੈ, ਇਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ। ਇਹ ਸਭ ਕੁਝ ਸੁਣ ਕੇ ਪੁਲਿਸ ਵਾਲਿਆਂ ਨੂੰ ਗੁੱਸਾ ਆ ਜਾਂਦਾ ਹੈ। ਉਹਨਾਂ ਵਿੱਚੋਂ ਹੀ ਇੱਕ ਪੁਲਿਸ ਸਿਪਾਹੀ SP ਸਾਹਿਬ ਨੂੰ ਬਾਂਹ ਤੋਂ ਫੜ ਕੇ ਕਾਰ ਵੱਲ ਲਿਜਾਣ ਲੱਗਦਾ ਹੈ। ਉਦੋਂ ਹੀ SP ਸਾਹਿਬ ਆਪਣੀ ਜੇਬ ਵਿੱਚੋਂ I card ਕੱਢਦੇ ਨੇ, ਜਿਸ ਉੱਤੇ ਇਹ ਲਿਖਿਆ ਹੋਇਆ ਸੀ ਕਿ ਇਹ ਕੌਣ ਹੈ। ਜਿਵੇਂ ਹੀ ਪੁਲਿਸ ਵਾਲੇ ਉਸ I card ਨੂੰ ਦੇਖਦੇ ਹਨ ਤਾਂ ਉਹ ਇੱਕਦਮ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ। ਪੁਲਿਸ ਵਾਲੇ SP ਸਾਹਿਬ ਦੇ ਅੱਗੇ ਹੱਥ ਜੋੜ ਲੈਂਦੇ ਨੇ ਅਤੇ ਉਹ ਉਹਨਾਂ ਤੋਂ ਮਾਫੀ ਮੰਗਣ ਲੱਗਦੇ ਹਨ। ਇਹ ਸਭ ਕੁਝ ਉਹ ਦੁਕਾਨਦਾਰ ਵੀ ਦੇਖ ਰਿਹਾ ਸੀ। ਇੱਕ ਭਿਖਾਰੀ ਨੂੰ ਜਦੋਂ ਪੁਲਿਸ ਵਾਲੇ ਖਿੱਚ ਰਹੇ ਸੀ ਤਾਂ ਇਹ ਦੇਖ ਕੇ ਉੱਥੇ ਥੋੜ੍ਹੀ ਜਿਹੀ ਭੀੜ ਵੀ ਇਕੱਠੀ ਹੋ ਗਈ ਸੀ। ਹੁਣ ਜਦੋਂ ਲੋਕ ਇਹ ਦੇਖਦੇ ਨੇ ਕਿ ਇੱਕ SP ਭਿਖਾਰੀ ਦੇ ਭੇਸ ਵਿੱਚ ਇਸ ਤਰ੍ਹਾਂ ਬਾਜ਼ਾਰ ਵਿੱਚ ਫਿਰ ਰਿਹਾ ਹੈ ਅਤੇ ਉਹ ਭ੍ਰਿਸ਼ਟ ਪੁਲਿਸ ਵਾਲਿਆਂ ਨੂੰ ਫੜ ਰਿਹਾ ਹੈ, ਤਾਂ ਲੋਕ SP ਸਾਹਿਬ ਦੀ ਤਾਰੀਫ ਕਰਦੇ ਹਨ। SP ਸਾਹਿਬ ਫੋਨ ਕੱਢ ਕੇ ਆਪਣੀ ਟੀਮ ਨੂੰ ਬੁਲਾਉਂਦੇ ਹਨ। ਉਹ ਉਹਨਾਂ ਪੁਲਿਸ ਵਾਲਿਆਂ ਨੂੰ ਥਾਣੇ ਵਿੱਚ ਲੈ ਜਾਂਦੇ ਨੇ ਜਿਹੜੇ ਪੈਸੇ ਵਸੂਲ ਰਹੇ ਸੀ। ਉੱਥੇ ਜਾ ਕੇ ਉਹ ਉਹਨਾਂ ਨਾਲ ਬਹੁਤ ਹੀ ਗੁੱਸੇ ਵਿੱਚ ਗੱਲ ਕਰਦੇ ਨੇ। ਸਭ ਨੂੰ ਉਦੋਂ ਹੀ ਸਸਪੈਂਡ ਕਰ ਦਿੱਤਾ ਜਾਂਦਾ ਹੈ। ਉਹਨਾਂ ਸਭ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਸੀ। ਅਗਲੇ ਦਿਨ SP ਸਾਹਿਬ ਇੱਕ ਹੋਰ ਮੀਟਿੰਗ ਬੁਲਾਉਂਦੇ ਨੇ ਅਤੇ ਮੀਟਿੰਗ ਵਿੱਚ ਉਹ ਪੁਲਿਸ ਵਾਲਿਆਂ ਦੀ ਕਰਤੂਤ ਸਭ ਦੇ ਸਾਹਮਣੇ ਦੱਸਦੇ ਹਨ। ਉਹਨਾਂ ਦੀ ਇੱਕ ਵੀਡੀਓ ਵੀ SP ਸਾਹਿਬ ਦੇ ਕੋਲ ਸੀ। ਉਹ ਵੀਡੀਓ ਵੀ ਮੀਟਿੰਗ ਵਿੱਚ ਚਲਾਈ ਜਾਂਦੀ ਹੈ ਅਤੇ ਸਭ ਨੂੰ ਇਹ ਦੱਸਿਆ ਜਾਂਦਾ ਹੈ ਕਿ ਜੇ ਕੋਈ ਵੀ ਕਿਸ ਤਰ੍ਹਾਂ ਦਾ ਗਲਤ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਉਹ ਪੁਲਿਸ ਦਾ ਹੀ ਬੰਦਾ ਕਿਉਂ ਨਾ ਹੋਵੇ। ਇਹ ਸਭ ਕੁਝ ਦੇਖ ਕੇ ਪੁਲਿਸ ਵਾਲਿਆਂ ਨੂੰ ਚੰਗਾ ਸਬਕ ਮਿਲਦਾ ਹੈ। ਪੁਲਿਸ ਵਾਲਿਆਂ ਦੇ ਮੂੰਹ ਦੇਖ ਕੇ SP ਸਾਹਿਬ ਨੂੰ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਵਿੱਚੋਂ ਕਿੰਨੇ ਕੁ ਪੁਲਿਸ ਵਾਲੇ ਨੇ ਜਿਹੜੇ ਆਪਣਾ ਕੰਮ ਬੜੀ ਹੀ ਇਮਾਨਦਾਰੀ ਨਾਲ ਕਰਦੇ ਹਨ। ਹੁਣ ਇਹ ਖਬਰ ਅਖਬਾਰਾਂ ਵਿੱਚ ਵੀ ਛਪ ਜਾਂਦੀ ਹੈ। ਹਰ ਪਾਸੇ ਇਸੇ ਗੱਲ ਦੇ ਚਰਚੇ ਹੋ ਰਹੇ ਸੀ। ਜਦੋਂ SP ਸਾਹਿਬ ਦੇ ਪਿਤਾ ਕੋਲ ਇਹ ਗੱਲ ਪਹੁੰਚਦੀ ਹੈ ਕਿ ਉਸਦੇ ਪੁੱਤ ਨੇ ਭ੍ਰਿਸ਼ਟ ਪੁਲਿਸ ਵਾਲਿਆਂ ਨੂੰ ਫੜ ਲਿਆ ਹੈ, ਤਾਂ ਉਹ ਬਹੁਤ ਹੀ ਖੁਸ਼ ਹੁੰਦੇ ਨੇ। ਉਹਨਾਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ। ਉਹ ਉਸ ਨੂੰ ਅੱਗੇ ਵੀ ਇਸੇ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰਨ ਲਈ ਕਹਿੰਦੇ ਹਨ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਕਹਾਣੀ ਨਾਲ। ਸਾਡੇ ਨਾਲ ਬਣੇ ਰਹੋ।